ਡਰੱਗ ਮਾਫੀਆ ਬਾਰੇ, ਜਿਹੜੇ ਸੱਤੇ ਬਾਰੇ ਕਹਿੰਦੇ ਪਏ, ਪਿੰਦੀ ਬਾਰੇ ਕਹਿੰਦੇ ਪਏ, ਇਹਦੇ ਸਾਨੂੰ ਸਾਹਿਬ ਬਿਕਰਮ ਸਿੰਘ ਮਜੀਠੀਏ ਨੇ ਮਿਲਾਏ ਸੀ ਆਪਣੇ ਘਰ। ਆ ਪਿੰਦੀ, ਸੱਤਾ ਸਾਰੇ ਉਹਦੇ ਘਰ ਮਿਲੇ ਆ, ਸਾਨੂੰ ਜਿਗਰੀ ਯਾਰ ਕਰਕੇ ਮਿਲਾਇਆ ਇਹਨਾਂ ਨੇ ਤੇ ਉਹਦੇ ਨਾਲ ਇਹ ਰਹਿੰਦੇ ਰਹੇ ਆ। ਜੇ ਝੂਠ ਆ ਤੇ ਦੱਸੋ ਜਿੱਥੇ ਮਰਜ਼ੀ। ਮੈਂ ਤੇ ਉਦੋਂ ਲਿਖ ਕੇ ਦਿੱਤਾ ਸੀ ਆਪਣੀ ਵਿਦਇਨ ਗਵਰਨਮੈਂਟ ਬਾਦਲ ਸਾਹਿਬ ਨੂੰ ਕਿ ਇਹਦੀ ਇਨਕੁਆਇਰੀ ਕਰਾ ਲਓ, ਜਿੱਥੇ ਜਿਮਣੀਆਂ ਚੋਰੀਆਂ ਹੋ ਜਾਣ, ਇਹ ਬਨੂੜ ਥਾਣੇ ਚੋਂ ਜਿਹੜੀਆਂ ਜਿਮਣੀਆਂ ਚੋਰੀ ਹੋ ਜਾਣ, ਰਿਕਾਰਡ ਖਤਮ, ਚੋਰੀ ਹੋ ਜਾਣ, ਡਿਸਟਰੋਏ ਹੋ ਜਾਣ, ਤੇ ਸਮਝੋ ਇਹਦਾ ਕੌਣ ਜ਼ਿੰਮੇਵਾਰ ਹੈ? ਇਹ ਚੰਨੀ ਸਾਹਿਬ ਕਹਿੰਦੇ, ਚੰਨੀ ਸਾਹਿਬ ਵੇਲੇ ਇਹ ਪਰਚਾ ਰਜਿਸਟਰਡ ਹੋਇਆ, ਉਦੋਂ ਹੀ ਇਹ ਚੋਰੀ ਹੋਈਆਂ, ਸਾਰੇ ਰਿਕਾਰਡ ਚੋਰੀ ਆ। 6000 ਡਰੱਗ ਮਨੀ ਕਿੱਥੇ ਆ ਉਹ? ਕੌਣ ਅਫਸਰ ਜ਼ਿੰਮੇਵਾਰ ਨੇ ਉਹਦੇ? ਕਿੱਥੇ ਆ ਉਹ?
ਅੱਛਾ, ਇੱਕ ਬੋਨੀ ਜੀ, ਤੁਸੀਂ ਕਿਹਾ ਕਿ ਸੱਤਾ ਪਿੰਦੀ ਹੋਰਾਂ ਨੂੰ ਮਜੀਠੀਆ ਸਾਹਿਬ ਨੇ ਬੁਲਾਇਆ ਤੁਹਾਡੇ ਨਾਲ, ਪਰ ਕੀ ਉਸ ਵੇਲੇ ਇਹਨਾਂ ਨੂੰ ਪਤਾ ਸੀ ਕਿ ਉਹ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਸ਼ਾਮਲ ਨੇ? ਕੀ ਉਹ ਅਣਜਾਣਤਾ ਦੇ ਵਿੱਚ ਹੋਇਆ ਜਾਂ ਤੁਹਾਨੂੰ ਸ਼ੱਕ ਕੀ ਹੈ?
ਮੈਂ ਤੁਹਾਨੂੰ ਆਪਣਾ ਜਿਹੜਾ ਸਾਰ ਬਾਦਲ ਸਾਹਿਬ, ਪ੍ਰਕਾਸ਼ ਸਿੰਘ ਬਾਦਲ ਆਪਣੇ ਮੁੱਖ ਮੰਤਰੀ ਨੂੰ 2015 ਚ ਜਿਹੜਾ ਹੀ ਮੈਂ DO letter ਲਿਖਿਆ, ਤੁਹਾਨੂੰ ਮੈਂ ਉਹ ਕਾਪੀਆਂ ਸੈਂਡ ਕਰ ਦਿੰਦਾ। ਹੂਬਹੂ ਜੋ ਮੈਂ ਉਹ ਚ ਲਿਖਿਆ ਆ, ਤੇ ਸੱਤਾ, ਪਿੰਦੀ ਆ ਚੰਨਿਆਂ ਬਾਰੇ ਜੇ ਇੱਕ ਸ਼ਬਦ ਵੀ ਗਲਤ ਹੋਊ ਤੇ ਜੋ ਮਰਜ਼ੀ ਮੈਨੂੰ ਡੰਡ ਦੇ ਦਿਓ।